ਉਹ ਹੌਲ ਤੇ ਵੀ ਬਹੁਤ ਜ਼ਿਆਦਾ ਜਿਹੜਾ ਖੜਕਾ ਹੋਇਆ ਪਿੰਡ ਦੇ ਵਿੱਚ ਵੀ ਧਮਕ ਗਈ ਹੈ ਤੇ ਪਿੰਡ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਸੀ ਆਸੇ ਪਾਸੇ ਕੁਝ ਜਿਹੜੇ ਕਿਸਾਨ ਆ ਉਹ ਇਸ ਦੇ ਵਿੱਚ ਕੰਮ ਵੀ ਕਰ ਰਹੇ ਸੀ ਉਹਨਾਂ ਨੇ ਦੇਖਿਆ ਵੀ ਉੱਪਰੋਂ ਆਇਆ ਆ ਕੇ ਇੱਕੇ ਦਮ ਡਿੱਗ ਪਿਆ ਥੱਲੇ ਤੇ ਬਹੁਤ ਜ਼ਿਆਦਾ ਜਿਹੜਾ ਧਮਾਕਾ ਹੋਇਆ ਧਮਾਕਾ ਹੋਣ ਨਾਲ ਨਜ਼ਦੀਕ ਇੱਕ ਗੁਰਜੰਟ ਸਿੰਘ ਦਾ ਘਰ ਸੀਗਾ ਉਸ ਘਰ ਦੇ ਵਿੱਚ ਕੁਝ ਸ਼ਰਲੇ ਵੀ ਗਏ ਆ ਘਰ ਦੇ ਸੀਸੇ ਟੁੱਟੇ ਆ ਜੋ ਪਸ਼ੂਆਂ ਵਾਲੀ ਸੈੱਟ ਸੀ ਉਹਨਾਂ ਦੀਆਂ ਚਾਤਰਾਂ ਟੁੱਟੀਆਂ ਨੇ ਉਹ ਇੱਕ ਨਾਲ ਜਿਹੜੀ ਟਰਾਲੀ ਖੜੀ ਸੀ ਟਰਾਲੀ ਦੇ ਵਿੱਚ ਵੀ ਕਾफी ਛਰਲੇ ਵੱਜਿਆ ਜਿਹਦੇ ਵਿੱਚ ਮੋਰੀਆਂ ਹੋ ਗਈਆਂ ਬੜਾ ਭੈੜਾ ਇਹ ਜਿਹੜਾ ਧਮਾਕਾ ਸੀਗਾ ਕੁਦਰਤੀ ਪ੍ਰਮਾਤਮਾ ਨੇ ਆਸ-ਪਾਸ ਜੋ ਘਰ ਸੀ ਜਾਂ ਨੁਕਸਾਨ ਹੋਣ ਤੋਂ ਜਾਨੀ ਨੁਕਸਾਨ ਹੋਣ ਤੋਂ ਬਚਿਆ ਸਾਢੇ 10 ਵਜੇ ਅਸੀਂ ਸਾਰੇ ਇਸ ਪਿੰਡ ਤੋਂ ਜਿਹੜਾ ਇਹ ਸੀਗੀ ਆ ਮਕਾਨ ਹੈ ਇਹ ਲਗਭਗ ਕਿਲੋਮੀਟਰ ਦੀ ਦੂਰੀ ਤੇ ਹੀ ਆ ਪਿੰਡ ਚੋਂ ਆ ਕੇ ਵਸਿਆ ਹੋਇਆ ਤੇ ਮੈਂ ਪ੍ਰਮਾਤਮਾ ਦਾ ਬੜਾ ਸ਼ੁਕਰਾਨਾ ਕਰਦਾ ਕਿ ਜਿਸ ਤਰ੍ਹਾਂ ਦਾ ਇਹ ਇੱਕ ਤਰ੍ਹਾਂ ਦਾ ਐਡਾ ਵੱਡਾ ਇਨਸਟਰੂਮੈਂਟ ਕੋਈ ਡਿੱਗਿਆ ਚਾਹੇ ਕੋਈ ਰੌਕਟਾ ਚਾਹੇ ਲਾਂਚ ਰਿਹਾ ਤਾਂ ਮਿਲਟਰੀ ਨੇ ਹੀ ਉਹਦੀ ਪਛਾਣ ਕਰਨੀ ਹੈ ਲੈਕਿਨ ਇਹਦੇ ਜਿਹੜੇ ਟੁਕੜੇ ਆ ਤੁਸੀਂ ਵੀ ਦੇਖ ਰਹੇ ਹੋ ਆਸੇ ਪਾਸੇ ਕਿਵੇਂ ਥੱਲੇ ਖਿੰਡੇ ਹੋਏ ਆ ਤੇ ਧਰਤੀ ਦਾ ਲਗਭਗ 3 ਫੁੱਟ ਟੋਆ ਕੀਤਾ ਹੋਇਆ ਹੈ ਇਹ ਜਿਹੜਾ ਮਕਾਨ ਹੈ ਨਾਲ ਹੀ ਲੱਗਦਾ ਉਹਦੇ ਜਿੰਨੇ ਸ਼ੈੱਡ ਸੀ ਪਸ਼ੂਆਂ ਵਾਲੇ ਉਹ ਟੁੱਟ ਗਏ ਔਰ ਇਵਨ ਕਿ ਜਿਹੜੇ ਇਹਨਾਂ ਦੇ ਘਰ ਦੇ ਲੋਕ ਲੱਗੇ ਹੋਏ ਸੀ ਉਹ ਵੀ ਲੋਕ ਸਾਰੇ ਤੁਸੀਂ ਦੇਖਿਆ ਕਿ ਉਹ ਟੁੱਟ ਕੇ ਥੱਲੇ ਡਿੱਗ ਪਏ ਜਿਹੜਾ ਵਿੰਡੋ ਏਸੀ ਸੀ ਵਿੰਡੋ ਏਸੀ ਵੀ ਥੱਲੇ ਡਿੱਗ ਪਿਆ ਔਰ ਬਾਅਦ ਦੇ ਵਿੱਚ ਇਹਨਾਂ ਨੇ ਚੱਕਿਆ ਤੇ ਉਹ ਸਾਰਾ ਟੁੱਟ ਗਿਆ ਔਰ ਜਿਹੜੀ ਇਹ ਟਰਾਲੀ ਖੜੀ ਆ ਟਰਾਲੀ ਦੇ ਵਿੱਚ ਦੀ ਜਿਸ ਤਰ੍ਹਾਂ ਦਾ ਪਾਰ ਪਾਰ ਜਿਹੜਾ ਹੈਗਾ ਮਤਲਬ ਉਹ ਇੱਕ ਤਰ੍ਹਾਂ ਦਾ ਕੋਈ ਜਿਵੇਂ ਸ਼ਰਲਾ ਕਹਿ ਸਕਦੇ ਆਂ ਸ਼ਲ ਕਹਿ ਸਕਦੇ ਨਿਕਲਿਆ ਤਾਂ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਜਿਹੜਾ ਇਹ ਇੱਕ ਬੁੱਲੇ ਲਾ ਕੇ ਚਿੱਗਿਆ ਤੇ ਜੇਕਰ ਇਹ ਘਰ ਦੇ ਜਮਾਂ ਬਿਲਕੁਲ ਨਹੀਂ ਦਿਖਦਾ ਤੇ ਉਮੀਦ ਮਤਲਬ ਕੋਈ ਉਮੀਦ ਨਹੀਂ ਸੀ ਕਿ ਜਿਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਆਂ ਜਾਨੀ ਮਾਲੀ ਨੁਕਸਾਨ ਹੋਣਾ ਸੀਗਾ ਸੋ ਇਸ ਕਰਕੇ ਹੁਣ ਤਾਂ ਇਹ ਮਿਲਟਰੀ ਦੇ ਅਫਸਰਾਂ ਨੇ ਆ ਕੇ ਦੱਸਣਾ ਵੀ ਇਹ ਕੀ ਚੀਜ਼ ਹੈ ਪਰ ਇਹਦੇ ਨਾਲ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਇਲਾਕੇ 'ਚ ਵੀ ਔਰ ਜਿਹੜੀ ਹੈਗੀ ਹੈ دہشت ਫੈਲੀ ਹੋਈ ਹੈ ਕਿ ਇਸ ਤਰ੍ਹਾਂ ਦਾ ਇੱਕ ਘਟਨਾ ਹੋਣੀ ਤੇ ਮੈਂ ਇਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਇੰਡੀਆ ਵੱਲੋਂ ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ ਫਰੋਦਾ ਜਵਾਬ ਦਿੱਤਾ ਜਾ ਰਿਹਾ ਹੈ ਬੜਾ ਬਚਾਅ ਹੋ ਰਿਹਾ ਹੈਗਾ ਕਿਵੇਂ ਦੇਖੋ ਸਾਰੇ ਮੈਂ ਦੇਖੋ ਸਾਨੂੰ ਸਾਡੇ ਜਿਹੜੀ ਦੇਸ਼ ਦੀ ਫੌਜ ਹੈ ਮਿਲਟਰੀ ਹੈ ਉਹ ਤੇ ਪੂਰਾ ਮਾਣ ਹੈ ਉਹ ਇਸ ਕਰਕੇ ਮਾਣ ਹੈ ਕਿ ਉਹਨਾਂ ਨੇ ਜਿੰਦੇ ਵੀ ਪਾਕਿਸਤਾਨ ਜਿਹੜਾ ਸਾਡਾ ਦੁਸ਼ਮਣ ਗਵਾਂਡੀ ਜਿਹੜਾ ਦੇਸ਼ ਹੈ ਉਹਨੇ ਜਿੰਨੇ ਵੀ ਬਜ਼ਾਈਲਾਂ ਨਾਲ ਜਾਂ ਰਾਕਟਾਂ ਨਾਲ ਹਮਲੇ ਕੀਤੇ ਐ ਜੇ ਸਾਡੀ ਮਿਲਟਰੀ ਡਿਫੈਂਸ ਸਾਡਾ 에ਅਰ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹ ਐਕਟਿਵ ਨਾ ਹੁੰਦਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਤੇ ਅੱਜ ਉਹਦੀ ਇੱਕ ਬਦੌਲਤ ਜਿਹੜਾ ਉਹਨਾਂ ਨੇ ਅਸਮਾਨ ਦੇ ਵਿੱਚ ਇਹਨੂੰ ਨਕਾਰਾ ਕੀਤਾ ਨਕਾਰਾ ਕਰਕੇ ਮੈਂ ਸਮਝਦਾ ਕਿ ਇੱਕ ਪਾਕਿਸਤਾਨ ਨੂੰ ਮੂੰਹ ਤੋੜਮਾ ਜਵਾਬ ਦਿੰਦਾ ਹੈ ਉਹਦਾ ਜਿਹੜਾ ਏਅਰ ਡਿਫੈਂਸ ਹੈ ਉਹਨੂੰ ਤੋੜਿਆ ਤੇ ਇਸ ਕਰਕੇ ਜਿਹੜੀ ਸਾਡੀ ਭਾਰਤੀ ਫੌਜ ਹੈ ਸਾਨੂੰ ਉਹ ਤੇ ਮਾਣ ਹੈ ਲੇਕਿਨ ਅਸੀਂ ਭਾਰਤ ਜਿਹੜਾ ਭਾਰਤ ਹੈ ਉਹਦੇ ਕੋਲੇ ਇੰਨੀ ਟੈਕਨੋਲੋਜੀ ਹੈ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਉਹ ਪਾਕਿਸਤਾਨ ਦਾ ਮੂੰਹ ਤੋੜਮਾ ਜਵਾਬ ਦੇਣ ਨੂੰ ਤਿਆਰ ਹੈ ਜਿਹੜਾ ਇੱਕ ਮਸਤਾਨ ਦੇ ਪਿੱਛੇ ਖੜਿਆ ਬਿੰਡਰ ਦਾ ਬਜਟ ਉਹ ਕੰਕਣਾ ਟੁੱਟ ਗਿਆ ਜੇ ਕੁਝ ਬਚਿਆ ਨਾ ਚੱਲੇ ਦੇਖੋ ਉਹਦੇ ਵਿੱਚ ਕੀ ਹੈ ਕਿ ਜ਼ਿਆਦਾ ਤਾਂ ਉਹ ਧਮਕਦੇ ਨਾਲ ਛੁੱਟੇ ਨੇ ਲੇਕਿਨ ਜਿੱਥੇ ਜਾ ਕੇ ਸ਼ੀਸ਼ੇ ਸੀਗੇ ਸ਼ੀਸ਼ੇ ਵੀ ਧਮਕਲਾਂ ਟੁੱਟੇ ਆ ਤੇ ਜਿਹੜਾ ਇਹ ਆਪਣਾ ਵਿਚ ਦੇ ਇਹਦੇ ਸ਼ਰਲੇ ਜਿਹੜੇ ਆਪਾਂ ਕਹਿ ਸਕਦੇ ਆ ਕਿ ਉਹ ਵਿੱਚੋਂ ਨਿਕਲ ਕੇ ਗਏ ਨੇ ਉਹ ਟਰਾਲੀ ਦੇ ਵਿੱਚ ਵੱਡੀਆਂ ਮੂਰੀਆਂ ਕੀਤੀਆਂ ਤੇ ਇਹ ਹੋ ਸਕਦਾ ਵੀ ਕਿੱਡੀ ਕੁ ਜ਼ਬਰਦਸਤ ਚੀਜ਼ ਸੀ ਜਿਹਨੇ ਐਡਾ ਵੱਡਾ ਨੁਕਸਾਨ ਕਰਨਾ ਸੀ ਮੈਂ ਤਾਂ ਪਹਿਲਾਂ ਵੀ ਕਿਹਾ ਕਿ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਜੇ ਕਿਤੇ ਘਰ ਦੇ ਨਾਲ ਟਿਕ ਜਾਂਦਾ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੋਣਾ ਸੀ ਔਰ ਪਿੰਡ ਵੀ ਤੁਸੀਂ ਦੇਖੋ ਇੱਥੋਂ ਨਾਲ ਹੀ ਐ ਕਿਲੋਮੀਟਰ ਕੋਈ ਬੜਾ ਦੂਰ ਨਹੀਂ ਆ ਹਮ ਲੋਕਾਂ ਤੇ ਜੀ ਕਹਿਣਾ ਚਾਹੁੰਦੇ ਦੇਖੋ ਅਸੀਂ ਆਮ ਲੋਕਾਂ ਨੂੰ ਇਹ ਕਹਿਣਾ ਚਾਹਵਾਂਗੇ ਕਿ ਜਿਹੜਾ ਸਾਡੀ ਫੌਜ ਦੇ ਅਧਿਕਾਰੀ ਨੇ ਫੌਜ ਪ੍ਰਸ਼ਾਸਨ ਹੈ ਜਾਂ ਸਾਡਾ ਸਿਵਲ ਪ੍ਰਸ਼ਾਸਨ ਹੈ ਉਹ ਸਾਰਾ ਲੱਗਿਆ ਹੋਇਆ ਔਰ ਅਸੀਂ ਸਾਰੇ ਜਿਹੜਾ ਹੈਗਾ ਇਹਦਾ ਦੇਸ਼ਵਾਸੀ ਡਟ ਕੇ ਮੁਕਾਬਲਾ ਵੀ ਕਰ ਰਹੇ ਆ ਔਰ ਅਸੀਂ ਆਪਣੇ ਭਾਰਤੀ ਫੌਜ ਦੇ ਨਾਲ ਵੀ ਖੜੇ ਆ ਔਰ ਜਿਹੜੀਆਂ ਕੁਝ ਅਫਵਾਹ ਹੁੰਦੀਆਂ ਨੇ ਜਾਂ ਕੁਝ ਫੇਕ ਨਿਊਜ਼ ਹੁੰਦੀਆਂ ਨੇ ਉਹਤੇ ਸਾਨੂੰ ਅਸਰ ਨਹੀਂ ਕਰਨਾ ਚਾਹੀਦਾ ਲੇਕਿਨ ਇਹ ਜਿਹੜੀ ਘਟਨਾ ਹੋਈ ਹੈ ਇਸ ਘਟਨਾ ਤੋਂ ਸਾਨੂੰ ਹੁਣ ਜਿਹੜਾ ਹੈਗਾ ਸਾਵਧਾਨ ਚੌਕਸ ਰਹਿਣਾ ਚਾਹੀਦਾ ਕਿਉਂਕਿ ਸਾਡਾ ਵੀ ਜਿਹੜਾ ਏਰੀਆ ਹੈ ਇਹ ਕੈਂਟ ਦੇ ਨਾਲ ਲੱਗਦਾ ਸੋ ਇਸ ਕਰਕੇ ਅਸੀਂ ਪੂਰੇ ਚੌਕਸਾਂ ਜੋ ਵੀ ਪ੍ਰਿਸੀਵਲ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਜਿੰਨੂੰ ਜੋ ਹਦਾਇਤਾਂ ਨੇ ਅਸੀਂ ਉਹਦੀ ਪਾਲਣਾ ਵੀ ਕਰ ਰਹੇ ਹਾਂ ਉਸ ਵੱਲੋਂ ਅੱਜ ਦਾ ਆ ਕੇ ਇੱਥੇ ਜਿਹੜਾ ਹੈਗਾ ਏਰੀਆ ਰਿਪੋਰਟ ਆਨ ਆਫ ਕੀਤਾ ਜਿਹੜੇ ਲੋਕ ਆ ਇਹਦੇ ਦੇੜੇ ਨਾ ਜਾਣ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਬਾਕੀ ਜਿਹੜੇ ਆਰਮੀ ਅਥਾਰਟिटीज ਆਉਣਗੀਆਂ ਉਹੀ ਇਹਦੇ ਬਾਰੇ ਕੋਈ ਕਮੈਂਟ ਕਰ ਸਕਦੇ ਨੇ ਕਿ ਕਿਸ ਤਰ੍ਹਾਂ ਨਾਲ ਬਲਾਸਟ ਹੋਇਆ ਕਿਸ ਲੱਗਿਆ ਫਿਰ ਕਦੋਂ ਕਿੰਨੇ ਕਜੇ ਹੋਇਆ ਤੁਸੀਂ ਕਿੰਨੇ ਵੇ ਪਹੁੰਚੇ ਸੀ ਅਸੀਂ ਤੇਰੀ ਤਾਂ ਸਵੇਰੇ ਪਹੁੰਚੇ ਹੋਏ ਆਏ ਸੀ ਇਹ ਰਾਤ ਹੋਇਆਗਾ ਨੁਕਸਾਨ ਤੋਂ ਬਚਾਰੇ ਨੁਕਸਾਨ ਤੋਂ ਮੁਲ ਖੇਤਾਂ ਦੇ ਵਿੱਚ ਲੱਗਿਆ ਥੋੜਾ ਜਿਹਾ ਵੈਲਪੁਰੇ ਜਿਹੀ ਚੀਜ਼ ਹੋਈ ਹੈ ਕਿ ਖੇਤਾਂ 'ਚ ਡਿਗਮ ਗੱਤੀ ਜਿਆਦਾ ਨੁਕਸਾਨ ਨਹੀਂ ਹੋਇਆ ਇੱਕ ਇੱਕ ਦੋ ਘਰ ਦਾ ਜਿਹੜਾ ਹੈ ਕਿ ਸ਼ੀਸ਼ੇ ਵਗੈਰਾ ਟੁੱਟੇ ਨੇ ਲੋਕ ਵੀ ਇੱਥੇ ਆ ਕੇ ਗੀਰ ਹੱਥ ਵੀ ਲਾ ਰਿਆ ਥੋੜੇ ਆਉਣ ਤੋਂ ਪਹਿਲਾਂ ਕੀ ਕੋਈ ਵੀਡੀਓ ਬਣਾ ਰਹੇ ਨੇ ਉਹਨੂੰ ਕਿਵੇਂ ਕੀ ਅਪੀਲ ਕਰਨਾ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੇ ਆ ਬਈ ਇਸ ਤਰ੍ਹਾਂ ਦੀ ਤਿਕੜਣਾ ਹੁੰਦੀ ਆ ਉਹ ਤੇ ਨੇੜੇ ਨਾ ਆਉਣ ਕੋਈ ਵੀਡੀਓ ਵਗੈਰਾ ਨਾ ਬਣਾਉਣ ਤੇ ਸ਼ੇਅਰ ਨਾ ਕਰਨ